ਜੈ ਦਰਬਾਰ ਦੀ ਜੈ ਹੋ ਲੋਕੀ ਪਿਆਰ ਦੀ ਜੈ ਹੋ ਸਰਕਾਰ ਦੀ ਜੈ ਹੋ ਅੱਜ ਸਾਡੇ ਛੋਟੇ ਵੀਰ ਰੋਹਿਤ ਭਾਟੀਆ ਜੀ ਦਾ ਜਨਮ ਦਿਨ ਆ ਔਰ ਬੱਚੇ ਦਾ ਕੀ ਨਾਮ ਹੈ ਜੀ ਨਾਇਰਾ ਦਾ ਵੀ ਹੈ ਜਨਮ ਦਿਨ ਹੈ ਜੀ ਮਾਹਮਾਏ ਇੱਥੇ ਕਿਰਪਾ ਰੱਖਣ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਸਿਰੇਕ ਨਿਰੋਗਤਾ ਦੇਣ ਔਰ ਘਰ ਪਰਿਵਾਰ ਸੁਖ ਸ਼ਾਂਤੀ ਦੇਣ ਜਗਾਰਾ ਬਗਲਾ ਮੁਖੀ ਮਾਤਾ ਜੀ ਦਾ ਹੋ ਸੰਚੇ ਦਰਬਾਰ ਕੀ ਹੈ ਜੀ ਜੀ बोल जकारा माईदा बोल जकारा माइदा बोल सांचे दरबार की जय बोल सांचे दरबार की जय जय हो जय हो बोल सांचे दरबार कीज कहा दरबारे देवशी भाई

शंकर जी का ध्यान करते हुए अपने पास मृता देंगे। भगम ये सुगंधे वनम

म शैलपत्रे स्वा तीय ब्रह्मचारिणी तृतीय चंदघंटे तेजता पंचमस्कंदमाते अष्टम कायनी सप्तम कालनात्रे अष्टमगे नव सलिदाते मदुगा

ਨਛੇ ਨਛੇ ਅਸ਼ਟਲਕਸ਼ਮੀ ਦੀ ਪ੍ਰਾਪਤੀ ਰੂਪੀ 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 ਫਲ ਫਲ ਦਾ ਜਿਹੜੇ ਵੀ ਤੁਹਾਡੇ ਵੱਲ ਦਾ ਭਾਵ ਹੋਵੇ ਆਪਣੇ ਲਈ ਆਪਣੇ ਬੱਚਿਆਂ ਲਈ ਆਪਣੇ ਕਿਸੇ ਵੀ ਕਾਰਜ ਲਈ ਕੰਮ ਕਰਨ ਲਈ ਜਿਸ ਦਾ ਦੇ ਨਿਮਿਤ ਵੀ ਤੁਸੀਂ ਇਹ ਸਭੀ ਅੰਗੇ ਚ ਸੰਮਿਲਿਤ ਹੋਏ ਹੋ ਉਹਨਾਂ ਦਾ ਤਿਆਲ ਕਰਨਾ ਹੈ ਜੀ

Δεν είστε όρθιοι, ο είστε όρθιοι, δεν ο όρθιοι, δεν είστε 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 όρθιοι, বার হল তিন বলে হারি সাধন কেমারে কইরা দিই তো হারি আদি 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 তো হ

谢谢 I'll be there you

It's <laughs> thank <laughs> you वसत हृद्यरविंदेव भवानी सहित नमा बंधुत सखा तमे जय हो नाश हो सद्भावना हो कल्याण हो जय हो जय जय श्री राधे ਕਿ ਉਹ ਸੋ ਦੁਸ਼ਮਨ ਤੇ ਕੱਲਾ ਸੱਜਣ ਭਾਰੀ ਹੁੰਦਾ ਜਕਰਾਂ ਬਦਲਾ ਮੁਕੀਮਾ ਤੇ ਦਾ ਉਹ ਸਾਥੀ ਸਰਪਾ ਇੱਕ ਭਾਵ ਹੈ ਭਗਤ ਦਾ ਇਹਦਾ ਦੇਖੋ ਕਿ ਮਹਾਰਾਜ ਦੇਖੋ 9999 ਮੇਰੇ ਤੇ ਦੁਸ਼ਮਨ ਖੜੇ ਹੈਗੇ ਆ ਉੱਪਰ ਜਿਹੜਾ ਇੱਕ ਮਾਲਕ ਦਾ ਰੂਪ ਤਸੱਜਦ ਤੇਰੇ ਨਾਲ ਖੜਾ ਨਾ ਉਨੇ ਇਹ 9000 ਦੀ ਹਜਰ ਸਾਡੇ ਨੇ ਲਾਗੇ ਨਹੀਂ ਆਣ ਦੇਦੇ ਜਕਰਾਂ ਬਦਲਾ ਮੁਕੀਮਾ ਤੇ ਦਾ ਉਹ ਸਾਥੀ ਸਰਪਾ ਕਨਸਲਟੀ ਭਾਵਨਾ ਇਹ ਦੱਸਦੀ ਐ ਸਾਡੀ ਨਰਾਜ਼ਗੀ ਇਹ ਦੱਸਦੀ ਐ ਤੇ ਉਹ ਜਿਹੜੇ ਕੰਮ ਹੋਏ ਉਹ ਤਾਂ ਕਿਸੇ ਕੰਮ ਦੇ ਨਹੀਂ ਸੀ ਭਾਈ ਜੀ ਉਹ ਕੋਈ ਕੰਮ ਨੁੜਾ ਸੀਗਾ ਭਾਈ ਉਹ ਤਾਂ ਹੁਈ ਜੜਾ ਸੀ ਕਿ ਉਹਨਾਂ ਦੇ ਲਿੰਕ ਦੇ ਨਾਲ ਹੀ ਅੱਗੇ ਲਿੰਕ ਬਣਦਾ ਸੀ ਜੇ ਸਾਡੇ ਦੀ ਕਿਰਪਾ ਹੋ ਲਈ ਸੀ ਤੇ ਉਹ ਸਾਰਾ ਇੱਕ ਟਰੈਕ ਬਣਾਇਆ ਜਾਂਦਾ ਇੱਕ ਦਿਨ ਦੇ ਵਿੱਚ ਕੋਈ ਹਵਾਈ ਜੱਡ ਕਿਸੇ ਹਵਾਈ ਪੱਟੀ ਤੇ ਨਹੀਂ ਉੜ ਸਕਦਾ ਕਿਉਂ ਸਕਦਾ ਕੋਈ

ਰੁਗ ਆਏ ਫਨ ਹੋਏ ਮੁਨਾਜਰੇ ਆ ਕਿ ਅੱਜ ਇਹ ਬੱਚਾ ਹਸਪਤਾਲ ਦੇ ਕੋਈ ਪੁੱਤ ਨਹੀਂ ਬੋਤਾ ਆ ਸਕਦੇ ਨਹੀਂ ਆ ਸਕਦੇ ਇਹ ਬਹੁਤ ਕਿਰਪਾ ਹੈ ਇਹ ਦੇਤੇ ਇਟ ਟੇਕਸ ਟਾਈਮ ਪਰ ਜੋ ਮਿਲੇ ਆ ਉਹ ਬਹੁਤ ਉੱਤਮ ਹੈ ਔਰ ਜੋ ਉਹਨਾਂ ਨੇ ਜੀਣਾ ਹੈ ਉਹ ਸਰਵ ਉੱਤਮ ਹੈ ਉਹਦੇ ਸ਼ੁਕਰਗੁਜ਼ਾਰ ਹੋਵੋ ਵੀ ਆਰ ਥੈਂਕਲੈਸ ਪੀਪਲ ਅਸੀਂ ਉਹਦੇ ਥੈਂਕ ਯੂ ਵੀ ਨਹੀਂ ਕਰਦੇ ਸ਼ੁਕਰਗੁਜ਼ਾਰ ਵੀ ਨਹੀਂ ਹੁੰਦੇ ਔਰ ਲੰਬਾਈ ਦੇ ਰੋਜ਼ ਦੇ ਆਦ ਹੋਇਆ ਹੀ ਨਹੀਂ ਉਹ ਮੈਂਨੇ ਅਪਣਾ ਲਿਆ ਭਾਜੀ ਦੇਖੋ ਹੋਇਆ ਹੀ ਨਹੀਂ ਮੇਰਾ ਕੰਮ ਕਿਉਂ ਪਤਾ ਨਹੀਂ ਕਿੰਨੇ ਕਿ ਜਨਮਾਂ ਦਾ ਕੰਮ ਫਸਿਆ ਹੋਇਆ ਸੀ ਕਿ ਇਹਦਾ ਇਸ ਜਨਮ ਚ ਉਹਨੇ ਤੁਹਾਡੇ ਤੇ ਕਿਰਪਾ ਕਰਨੀ ਹੈ ਇਸ ਲਈ ਸੰਤੁਸ਼ਟ ਰਹੋ ਪਰੁਸ਼ਟ ਰਹੋ ਖਾਓ ਪੀਓ ਕੋਦੇ ਨਾਲ ਪੁਸ਼ਟੀ ਮਿਲੇਗੀ ਪਰ ਮਨ ਦੇ ਵਿੱਚ ਸੰਤੋਖ ਤੇ ਸਬਰ ਵੇ ਅੱਗੇ ਕਹਿਣਾ ਹੁੰਦਾ सबर संतोष जो भरा है जो सबर संतोष ना ही मिलना जे खरा बदला मुखी माता जी का इसलिए ईश्वर दे आभारी रहो शुक्रगुजार रहो ये एक, -एक अध्यात्मिक सीख है इतने खत्म नहीं हो जाती जिंदगी या समझाना खत्म नहीं हो जाता पर ईश्वर द्वारा देते की कृपा ਨੂੰ ਮਿਲਦੇ ਹੋਏ ਵੀ ਅਸੀਂ ਕਹੀਏ ਸਾਨੂੰ ਕੁਝ ਨਹੀਂ ਮਿਲਿਆ ਫਿਰ ਉਹਨਾਂ ਦੀ ਵੀ ਇੱਛਾ ਹੋ ਜਾਂਦੀ ਜ਼ਿਆਦਾ ਕਿ ਭਰਾਵਾਂ ਨੂੰ ਕੁਝ ਵੀ ਨਹੀਂ ਮਿਲਿਆ ਜਿਵੇਂ ਕਰavaliacao ਰਾਮਾ ਜੀ ਦਾ ਬਹੁਤ ਸਾਥ ਦੇ ਦਰਬਾਰ ਵਿੱਚ ਇਸ ਲਈ ਮਤ ਭੁੱਲੋ ਕਿ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਮੈਂ ਹਮੇਸ਼ਾ ਇੱਕ ਭਜਨ ਗਾਣਾ ਦੂਸਰੋ ਕੇ ਗੁਣ ਵਾ ਆਪਣੀ ਗਲਤੀਆਂ ਵੇਖਾ ਕਰੋ ਕੁਝ ਗਰੀਬੋ ਕੀ ਵਿਜਾਤਰ ਬਸਤੀਆਂ ਵੇਖਾ ਕਰੋ ਤੁਹਾਡੇ ਲੈਂਟਰ ਪੈ ਗਏ ਪਰ ਉਹ ਟੈਂਪ ਬਾਲੇ ਹੁੰਦੇ ਸੀ ਉਹ ਤੋਂ ਨਹੀਂ ਪੜਾ ਸ਼ੁਰੂ ਹੋ ਜਾਣਾ ਪਚੂਨੀਆਂ ਦੇ ਲੋਕਾਂ ਨੇ ਹੋ ਰੱਖੇ ਤੋਂ ਅੱਗੇ ਕਰਨਾ ਤੇ ਸੈਲੀਬਿਟੀ ਕਰਨੀ ਸ਼ੁਰੂ ਹੋ ਜਾਣਾ ਜਿਨ੍ਹਾਂ ਨੇ ਛੱਲਾ ਦੇਖੀਆ ਉਹਨਾਂ ਨੂੰ ਪਤਾ ਛੱਲਾ ਕੀ ਹੁੰਦੀ ਆ 3 ਦੇ ਪਕੜਿਆ ਦੇ ਥਲੇ ਸੁਪੇ तो मतलब तो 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 मातरी शक्ति की हमेशा जय है नौ महीने बंदे ना भारे तो को नौ घंटे न चल सके नो महीने मां ਕ੍ਰੇਡ ਦੇ ਲੈ ਕੇ ਕੁਲੀਏ ਤੁਹਾਨੂੰ ਤੇ ਤੁਸੀਂ ਉਹਦੇ ਵੀ ਸ਼ੁਕਰ ਗੁਜ਼ਾਰ ਲਈਏ। ਪਰ ਮਹਾਤਮਾ ਤਾਂ ਬੜੀ ਬਾਅਦ ਫਿਰ ਆਉਂਦਾ ਪਹਿਲਾਂ ਤਾਂ ਬਾ ਹੀ ਹੈ ਰੱਬ ਦਾ ਦੂਜਾ ਲੋਕ ਕਦੀ ਕਰੇ ਬਾਦ। ਸ਼ੁਕਰ ਗੁਜ਼ਾਰ ਹੋਵੋ ਬੱਚਿਆਂ ਨੂੰ ਸਿੱਖਿਆ ਦਿਓ ਕਿ ਉਹ ਸਹੀ ਤੰਦ ਨਾਲ ਚੱਲੇ। ਪਰ ਸਹੀ ਤੰਦ ਨਾਲ ਟ੍ਰੀਟ ਕਰਨ ਇੱਕ ਗੰਧ ਉਹ ਇਹਦਾ ਦੱਸੋ ਕਿ ਫਲੋਰੇਸ਼ੀ ਸਿਗਰਸੀ ਦਾ ਖਾਤਮਾ ਨਹੀਂ ਰਹੀ ਸੀਗੇ ਐਥੇ ਤਾਂ ਲੋਕਾਂ ਦੇ ਪਰਿਵਰਤਿਤ ਜਾਂਦੇ ਨਹੀਂ ਚੁੱਕੇ ਜਦੋਂ ਗਵਰਨਮੈਂਟ ਦਾ ਬਦਲਨ ਕੀ ਅੰਦੀਏ 2000 ਦਾ ਨੋਟ ਹੀ ਪਤਾ ਨਹੀਂ ਕਿ ਕਿਦਾਂ ਬਦਲ ਗਿਆ ਸੁਖ ਨਹੀਂ ਹੋ ਗਿਆ ਹਜ਼ਾਰ ਦਾ ਨੋਟ ਬਦਲ ਗਿਆ ਸੁਖ ਨਹੀਂ ਹੋ ਗਿਆ ਜਿਹੜੇ ਕਹਿੰਦੇ ਸੱਤ ਸੱਤ ਪੁਸਤਾ ਲੈ ਕੇ ਖਾਵੋਗੇ ਉਹ ਸੱਤ ਘੰਟਿਆਂ ਚ ਕਹਿੰਦਾ ਇਹ ਆਬ ਚਲਿਤ ਮੁਦਰਾ ਨਹੀਂ ਹੈ ਫੁਦਰਾ ਕਰਤਾ ਨਾ ਗੱਲ ਦੇ ਲਈਏ ਜੋ ਪਾਤੇ ਦੇ ਨਾ ਤੋ ਜਿਹੜੀਆਂ ਤੂਫਾਨ ਤੋ ਸ੍ਰੀਅਤ ਬਗਵਤ ਉਮਰਵਾਦਨ ਦਾ ਇਸ ਲਈ ਉਹਦੇ ਦਿਲਾਂ ਤੋਂ ਡਰ ਕੇ ਰਹਿਣਾ ਚਾਹੀਦਾ ਬੇਟਾ ਜਿਆਦਾ ਨਹੀਂ ਲਗਾੜਾ